ਚੱਲ ਦੇਖ ਕੇ ਬਾਪੂ ਮਾੜਾ ਜਿਹਾ ਟਕੀ ਨਾ ਹੌਲੀ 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 ਬੈਠ ਇੱਥੇ, ਬਹਿ ਜਾ ਸਕੂਲ ਦੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਕੀ ਹੋ ਗਿਆ?
ਦੇਖਿਓ ਜੀ, ਮਾੜਾ ਜਿਹਾ ਘਬਰਾਹਟ ਜੀ ਹੁੰਦੀ ਹੈ ਨਾਲੇ ਤਾਂ ਕਹਿੰਦੇ ਜੀ।
ਅੱਛਾ।
ਨਾਲੇ ਥੋੜਾ ਜਿਹਾ ਪਤਾ ਨਹੀਂ ਤੇਜ਼ਾਬ ਵਧ ਰਿਹਾ ਜੀ, ਕਹਿੰਦੇ ਕਾਲਜਾ ਜਿਹਾ ਮੱਚਦਾ ਥੋੜਾ ਥੋੜਾ।
ਆਹ ਨਬਜ਼ ਇਹਨਾਂ ਦੀ ਟਿਕ ਟਿਕ ਕਰੀ ਜਾਂਦੀ ਹੈ।
ਘੜੀ ਤੇ ਹੱਥ ਰੱਖ ਰੱਖਿਆ ਜੀ।
ਅੱਛਾ, ਘੜੀ ਤੇ ਟਿਕ ਗਿਆ, ਸੌਰੀ। ਠੀਕ ਹੈ। ਕਦੋਂ ਕਦਾ ਹੋਇਆ ਜੀ ਇਹ?
ਇਹ ਕੱਲ ਦਾ ਊਂ ਤਾਂ ਜ਼ਿਆਦਾ ਹੋਇਆ ਜੀ, ਪਹਿਲਾਂ ਦੋ ਤਿੰਨ ਦਿਨਾਂ ਦੀ ਕਹਿੰਦੇ ਨੇ ਜੀ ਘਬਰਾਹਟ ਤਾਂ, ਕੱਲ ਦਾ
ਦੋ ਤਿੰਨ ਦਿਨ ਹੋ ਗਏ।
ਸਾਹ ਖਿੱਚੋ, ਲੰਮਾ ਸਾਹ ਖਿੱਚੋ।
ਥੋੜਾ ਜਿਹਾ ਜ਼ਿਆਦਾ।
ਨਹੀਂ, ਘਬਰਾਉਣ ਵਾਲੀ ਤਾਂ ਕੋਈ ਗੱਲ ਨਹੀਂ, ਹੋ ਜਾਣਗੇ ਠੀਕ। ਸ਼ਰਾਬ ਕਿੰਨੀ ਕੁ ਪੀਂਦੇ ਜੀ ਇਹ?
ਸ਼ਰਾਬ ਤਾਂ ਪੀਂਦੇ ਆ ਜੀ, ਕਈ ਵਾਰੀ ਰੋਕਿਆ ਜੀ, ਹਟਦੇ ਹੀ ਨਹੀਂ ਹੈਗੇ ਜੀ। ਤੁਸੀਂ ਕਹੋ ਜੀ ਮਾੜਾ ਜਿਹਾ ਫਿਰ।
ਨਹੀਂ, ਸ਼ਰਾਬ ਬਜ਼ੁਰਗੋ ਜੇ ਪੀਣਾ ਕਿਹੜਾ, ਇੱਕ ਅੱਧਾ ਪੈਗ ਜੂਸ ਨਾਲ ਲਾ ਲਿਆ ਕਰੋ, ਬਹੁਤ ਮਾੜੀ ਹੈ ਫਿਰ ਸਿਹਤ ਵਾਸਤੇ।
ਅੱਛਾ ਜੀ।
ਹਾਂ, ਕੋਈ ਨਹੀਂ, ਆਪਾਂ ਲਿਖਦੇ ਹਾਂ ਦਵਾਈ, ਹੋ ਜੂ ਠੀਕ ਹੈ ਇਹ। ਐਡੀ ਗੱਲ ਨਹੀਂ, ਕਰ ਦੇਣਾ ਠੀਕ।
ਠੀਕ ਹੈ ਜੀ।
ਵੀ ਜੋਦੇ ਕਿਹੜੇ ਡਾਕਟਰ ਕੋਲ ਲੈ ਗਏ, ਪਤਾ ਨਹੀਂ ਝਿੰਦੇ ਨੇ ਦਾਰੂ ਹੀ ਛੁਡਾਤੀ ਸੀ। ਬੜੇ ਬੇਈਮਾਨ ਹੈ। ਹੁਣ ਛੁਡਾਤੀ ਸੀ ਪੰਦਰਾਂ ਨੇ ਵੀ ਸਾਲ ਖਾ ਖਾ ਖਰਾਕ ਦਾ ਆਹੀ ਆ ਸਾਰੀ। ਮਾਂ ਤੁਸੀਂ ਜ਼ਮੀਨ ਹੀ ਮਾਰ ਦੋਗੇ ਮੈਨੂੰ। ਮਾਂ ਵੀ ਬਾ ਪਰਮਾਤਮਾ ਆਪੇ ਹੀ ਦਿੰਦਾ ਹੈ। ਵੀ ਤਾਂ ਕੋਈ ਹੈ ਨਹੀਂ, ਇੱਕ ਤਾਂ ਹੋਰ ਲਾਈਏ ਫੇਰ ਗੱਲ। ਉਹ ਕੀ ਤੂੰ ਹੱਥ ਫਰੋਲੇ ਜੇ ਮਾਰੀ ਜਾਂਦਾ? ਪੈਗ ਤਾਂ ਲਵਾ ਇੱਕ ਅੱਧਾ, ਹੱਥ ਹੋ ਰਿਹਾ ਹੈ।
ਇਹ ਵੀ ਕੱਚਾ ਹੁਣ ਹੁਣ ਤਾਂ ਲਾ ਗਿਆ ਕੂਲਰ ਕੋਲੇ। ਮੈਂ ਮੈਂ ਤੈਨੂੰ ਦੇਖੀ ਨਾ ਸੀ ਵਾਰੀ ਵਿੱਚ ਲਾ ਕੇ।
ਕਿੱਥੇ ਲਾ ਕੇ ਆਇਆ? ਉਹ ਉਹਦਾ ਮੈਂ ਦੂਜੀ ਲਾ ਕੇ ਆਇਆ ਜੀ, ਤੈਨੂੰ ਡਾਕਟਰ ਨੇ ਕਿਹਾ ਸੀ ਵੀ ਜੂਸ ਵਾਲੇ ਪਿਆ ਸੀ, ਉਹ ਤਾਂ ਲਵਾ ਇੱਕ ਯਾਰ, ਕਮਾਲ ਕਰਦਾ ਤੂੰ। ਜੀ ਉਹ ਤਾਂ ਲਵਾ ਇੱਕ ਯਾਰ, ਕਮਾਲ ਕਰਦਾ।